Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਜਾਮ ਕਾਟਨ ਦਾ ਸੂਟ, ਪਿਓਰ ਜਾਮਨ ਕਾਟਨ ਦਾ ਸੂਟ ਹੈ ਜੀ ਇਹ, ਬਿਲਕੁਲ ਫੁੱਲ ਪਿਓਰ ਦੁਪੱਟਾ ਜੀ ਇਹਦੇ ਨਾਲ। ਸਿਰਫ ਸਾਢੇ ਨੌ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। ਫੁੱਲ ਪਿਓਰ ਦੁਪੱਟੇ ਦੇ ਨਾਲ ਪਿਓਰ ਜਾਮਨ ਕਾਟਨ ਦਾ ਸੂਟ ਹੈਗਾ ਸਾਢੇ ਨੌ ਸੌ ਰੁਪਏ ਦੇ ਵਿੱਚ। ਮਾਰਕੀਟ 'ਚ ਵਿਕੇ ਤੇਰਾਂ ਸੌ ਦਾ, ਵਿਕੇ ਚੌਦਾਂ ਸੌ ਦਾ, ਸਾਡਾ ਰੇਟ ਹੈਗਾ ਸਾਢੇ ਤੇਰਾਂ ਸੌ ਰੁਪਈਆ, ਸਾਢੇ ਨੌ ਸੌ ਰੁਪਈਆ ਜੀ। ਸਾਢੇ ਨੌ ਸੌ ਰੁਪਏ ਦੇ ਵਿੱਚ ਕਰਤਾ ਜੀ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। Bhraava Di Hatti ਦੇ ਉੱਤੇ ਕਢਾਈ ਫੈਂਸੀ ਕਢਾਈ ਵਾਲਾ, ਬਿਲਕੁਲ ਹੈਂਡ ਵਰਕ ਦਾ ਕੰਮ ਨਾਲ ਫੁੱਲ ਪਿਓਰ ਦੁਪੱਟਾ, ਸਿਰਫ ਸਾਢੇ ਨੌ ਸੌ ਰੁਪਏ ਦੇ ਵਿੱਚ ਹੈ ਜੀ ਇਹ ਸੂਟ। ਡਿਜ਼ਾਈਨ ਬਹੁਤ ਡਿਜ਼ਾਈਨਾਂ ਤੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਪਹਿਲਾਂ ਬਹੁਤ ਰੰਗਾਂ 'ਚ ਆਇਆ ਸੀ ਮਾਲ, ਸਾਰੇ ਖਤਮ ਹੋ ਗਏ ਸੀਗੇ। ਅੱਜ ਨਵੇਂ ਦੁਬਾਰੇ ਫੁੱਲ ਰੰਗਾਂ 'ਚ ਮਾਲ ਆ ਗਿਆ ਜੀ ਇਹਦੇ ਵਿੱਚ। ਕਈ ਕਸਟਮਰ ਕਹਿ ਕੇ ਗਏ ਸੀਗੇ, ਪਹਿਲਾਂ ਦੇਖਦੇ ਸੀਗੇ ਵੀ ਉੱਤੇ ਰੰਗ ਸ਼ਾਰਟ ਸੀਗੇ, ਹੁਣ ਫੁੱਲ ਰੰਗਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਬਿਲਕੁਲ ਕਾਟਨ ਜਾਮ ਫੁੱਲ ਪਿਓਰ ਦਾ ਦੁਪੱਟਾ ਇਹਦੇ ਨਾਲ, ਸਿਰਫ ਸਾਢੇ ਨੌ ਸੌ ਰੁਪਏ ਦਾ ਸੂਟ ਹੈ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਰੰਗ ਤੇ ਡਿਜ਼ਾਈਨ ਤਾਂ ਇਹਦੇ ਵਿੱਚ ਜੀ ਬਹੁਤ ਹੀ ਮਾਲ ਪਹੁੰਚ ਚੁੱਕਿਆ ਜੀ। ਆਹ ਦੇਖੋ ਕਲਰ ਦੇਖੋ ਜੀ, ਇੱਕ ਤੋਂ ਇੱਕ ਸੋਹਣੇ, ਕਢਾਈ ਪੂਰੀ ਵਧੀਆ ਸ਼ਾਨਦਾਰ ਕਢਾਈ ਹੈਗੀ, ਸ਼ਾਨਦਾਰ ਕੁਆਲਿਟੀ, ਫੁੱਲ ਪਿਓਰ ਦੁਪੱਟੇ ਦੇ ਨਾਲ, ਕੱਟ ਵਰਕ ਵਾਲਾ ਦੁਪੱਟਾ ਹੋਊਗਾ ਜੀ ਫੁੱਲ ਪਿਓਰ ਦਾ ਨਾਲ ਇਹਦੇ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਪਿਓਰ ਕਾਟਨ ਜਾਮ ਦਾ ਸੂਟ ਹੈਗਾ, ਸਿਰਫ ਸਾਢੇ ਨੌ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। ਰੰਗ ਸਾਰੇ ਕੁੜੀਆਂ ਕੱਪੜਿਆਂ ਦੀ ਵੈਰਾਈਟੀ ਹੈ ਜੀ, ਪੂਰੀ ਵਧੀਆ ਕੁਆਲਿਟੀ ਦੇ ਉੱਤੇ ਸਾਰਾ ਇਹ। ਦਸ ਹਜ਼ਾਰ ਰੁਪਏ ਦੇ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਨੇੜੇ ਦਰਸ਼ਨ ਡੇਅਰੀ ਮੌੜ ਮੰਡੀ, ਭਾਰੀ ਸੇਲ ਮੇਲੇ ਦੇ ਉੱਤੇ। ਆ ਦੇਖੋ ਰੰਗ ਤੇ ਡਿਜ਼ਾਈਨ, ਸ਼ਾਨਦਾਰ ਡਿਜ਼ਾਈਨਿੰਗ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਡਿਜ਼ਾਈਨਿੰਗ ਦੇਖੋ ਕਿੰਨੇ ਵਧੀਆ ਡਿਜ਼ਾਈਨਿੰਗਾਂ ਦੇ ਵਿੱਚ ਆਇਆ ਹੋਇਆ ਜੀ ਕੱਪੜਾ ਇਹਦੇ ਵਿੱਚ ਸਾਰਾ। ਬਿਲਕੁਲ ਕੋਈ ਲਾਈਨਿੰਗ ਵਗੈਰਾ ਦੀ ਲੋੜ ਨਹੀਂ ਪੈਂਦੀ ਜੀ, ਕਾਟਨ ਜਾਮ ਦਾ ਕੱਪੜਾ ਹੈਗਾ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, ਨੇੜੇ ਰਾਸ਼ਨ ਡੇਅਰੀ ਮੌੜ ਮੰਡੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਚੱਲ ਰਿਹਾ ਹੈ ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਜੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti, ਨੇੜੇ ਰਾਸ਼ਨ ਡੇਅਰੀ ਮੌੜ ਮੰਡੀ।